ਰਾਗੁ ਵਡਹੰਸੁ ਮਹਲਾ ਪੰਜਵਾਂ। ਛੰਤ ਘਰ ਚੌਥਾ। ਏਕ ਓਅੰਕਾਰ ਸਤਿਗੁਰ ਪ੍ਰਸਾਦਿ। ਗੁਰ ਮਿਲ ਲਧਾ ਜੀ ਰਾਮ ਪਿਆਰਾ ਰਾਮ। ਇਹੋ ਤਨ ਮਨ ਦਿਤੜਾ ਵਾਰੋ ਵਾਰਾ ਰਾਮ। ਗੁਰ ਮਿਲ ਲੱਧਾ ਜੀ ਰਾਮ ਪਿਆਰਾ ਰਾਮ। ਪੰਜਵੇਂ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਬਾਣੀ ਰਾਗ ਵਡਹੰਸ ਦੇ ਵਿੱਚ ਅੰਗ 576, 577 ਦੇ ਉੱਪਰ ਬਾਣੀ ਦਾ ਰੂਪ ਛੰਤ ਚੌਥੇ ਘਰ ਦੇ ਵਿੱਚ ਗਾਉਣ ਦਾ ਉਪਦੇਸ਼। ਇੱਕ ਓਅੰਕਾਰ ਸਤਿਗੁਰ ਪ੍ਰਸਾਦਿ ਮੰਗਲ, ਅਰਥਾਤ ਕਿ ਅਦਵੈਤ ਬ੍ਰਹਮ ਏਕੈ ਸਤਿਗੁਰੂ ਪਾਤਸ਼ਾਹ ਜੀਆਂ ਦੀ ਕਿਰਪਾ ਦੇ ਨਾਲ ਮਿਲਦਾ ਹੈ। ਸੋ ਆਪਣੇ ਛੰਤ ਦੇ ਪਹਿਲੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ, ਗੁਰ ਮਿਲ ਲੱਧਾ ਜੀ ਰਾਮ ਪਿਆਰਾ ਰਾਮ। ਗੁਰ ਮਿਲ ਲੱਧਾ ਜੀ, ਗੁਰੂ ਮਹਾਰਾਜ ਜੀਆਂ ਨੂੰ ਮਿਲ ਕੇ ਲੱਭਣਾ ਕੀਤਾ ਹੈ ਜੀ। ਕਿਹਨੂੰ? ਮਹਾਰਾਜ ਕਹਿੰਦੇ, ਰਾਮ ਪਿਆਰਾ ਰਾਮ, ਉਸ ਰਾਮ ਜੀ ਨੂੰ, ਪਿਆਰੇ ਰਾਮ ਜੀ ਨੂੰ ਲੱਭਣਾ ਕੀਤਾ ਗੁਰੂ ਮਹਾਰਾਜ ਜੀਆਂ ਨੂੰ ਮਿਲ ਕੇ। ਔਰ ਮਹਾਰਾਜ ਕਹਿੰਦੇ, ਇਹੋ ਤਨ ਮਨ ਦਿੱਤੜਾ ਵਾਰੋ ਵਾਰਾ ਰਾਮ। ਗੁਰੂ ਮਹਾਰਾਜ ਜੀਆਂ ਨੂੰ ਮਿਲ ਕੇ ਅਸੀਂ ਆਪਣਾ ਇਹ ਤਨ ਅਤੇ ਮਨ ਗੁਰੂ ਮਹਾਰਾਜ ਜੀਆਂ ਤੋਂ ਵਾਰ ਦਿੱਤਾ ਹੈ, ਵਾਰ ਦਿੱਤਾ ਹੈ, ਹੇ ਰਾਮ ਜੀ। ਕਹਿੰਦੇ, ਤਨ ਮਨ ਦਿੱਤਾ ਭਵਜਲ ਜਿੱਤਾ, ਚੂਕੀ ਕਾਣ ਜਮਾਣੀ। ਅਸਥਿਰ ਥੀਆ ਅੰਮ੍ਰਿਤ ਪੀਆ, ਰਹਿਆ ਆਵਣ ਜਾਣੀ। ਤਨ ਮਨ ਦਿੱਤਾ ਭਵਜਲ ਜਿੱਤਾ, ਅਸੀਂ ਆਪਣਾ ਤਨ ਅਤੇ ਮਨ ਗੁਰੂ ਮਹਾਰਾਜ ਜੀਆਂ ਨੂੰ ਦੇਣਾ ਕੀਤਾ। ਔਰ ਤਨ ਮਨ ਅਰਪਣ ਕਰਕੇ ਮਹਾਰਾਜ ਕਹਿੰਦੇ ਭਵਜਲ ਨੂੰ, ਸੰਸਾਰ ਰੂਪੀ ਸਮੁੰਦਰ ਨੂੰ ਜਿੱਤਣਾ ਕੀਤਾ। ਅਤੇ ਇਸ ਤਰ੍ਹਾਂ ਚੂਕੀ ਕਾਣ ਜਮਾਣੀ, ਜਮਾਂ ਦੀ ਕਾਣ ਕਨੌਜ ਅਥਵਾ ਮੁਥਾਜੀ ਚੁੱਕੀ ਗਈ, ਮੁੱਕ ਗਈ। ਕਹਿੰਦੇ ਅਸਥਿਰ ਥੀਆ ਅੰਮ੍ਰਿਤ ਪੀਆ, ਰਹਿਆ ਆਵਣ ਜਾਣਾ। ਅਸਥਿਰ ਥੀਆ, ਅਸੀਂ ਅਡੋਲ ਹੋ ਗਏ ਤਨ ਕਰਕੇ ਵੀ, ਮਨ ਕਰਕੇ ਵੀ। ਅੰਮ੍ਰਿਤ ਪੀਆ ਤੇ ਨਾਮ ਰੂਪੀ ਅੰਮ੍ਰਿਤ ਨੂੰ ਪੀਣਾ ਕੀਤਾ ਹੈ ਅੰਦਰੋਂ ਅੰਤਸ਼ਕਰਨ ਦੇ ਵਿੱਚੋਂ। ਔਰ ਮਹਾਰਾਜ ਕਹਿੰਦੇ ਰਹਿਆ ਆਵਣ ਜਾਣੀ, ਸਾਡੀ ਆਉਣੀ ਜਾਣੀ ਜਿਹੜੀ ਆ ਮੁੱਕ ਗਈ, ਸਾਡਾ ਜੰਮਣਾ ਮਰਨਾ ਕੱਟਿਆ ਗਿਆ। ਕਹਿੰਦੇ ਸੋ ਘਰ ਲੱਧਾ ਸਹਿਜ ਸਮੱਧਾ, ਹਰਿ ਕਾ ਨਾਮ ਆਧਾਰਾ।
ਕਹੁ ਨਾਨਕ ਸੁਖ ਮਾਣੇ ਰਲੀਆਂ ਗੁਰ ਪੂਰੇ ਕਉ ਨਮਸਕਾਰਾ। ਸੋ ਘਰ ਲੱਧਾ, ਸਾਨੂੰ ਉਹ ਹਿਰਦੇ ਰੂਪੀ ਘਰ ਲੱਭਾ ਹੈ। ਕਿਹੜਾ? ਸਹਿਜ ਸਮੱਧਾ, ਸਹਿਜ ਸਮਾਧੀ ਵਾਲਾ, ਜਿੱਥੇ ਅੱਪੜ ਕੇ ਸਹਿਜ ਸਮਾਧੀ ਲੱਗੀ ਹੀ ਰਹਿੰਦੀ ਹੈ। ਮਹਾਰਾਜ ਕਹਿੰਦੇ ਹਰਿ ਕਾ ਨਾਮ ਆਧਾਰਾ, ਤੇ ਉਸ ਹਰੀ ਪਰਮੇਸ਼ਰ ਜੀ ਦਾ ਨਾਮ ਸਾਡਾ ਆਧਾਰ ਬਣਿਆ, ਓਟ ਆਸਰਾ ਬਣਿਆ। ਕਹਿੰਦੇ ਕਹੋ ਨਾਨਕ ਸੁਖ ਮਾਣੇ ਰਲੀਆਂ ਗੁਰ ਪੂਰੇ ਕਉ ਨਮਸਕਾਰਾ। ਕਹਿੰਦੇ ਨੇ ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿ ਹੁਣ ਅਸੀਂ ਸੁੱਖਾਂ ਨੂੰ ਮਾਣਨਾ ਕਰਦੇ ਹਾਂ, ਰੰਗ ਰਲੀਆਂ ਮਨਾਉਣੀਆਂ ਕਰਦੇ ਹਾਂ। ਔਰ ਮਹਾਰਾਜ ਕਹਿੰਦੇ ਗੁਰ ਪੂਰੇ ਕਉ ਨਮਸਕਾਰਾ, ਤੇ ਪੂਰੇ ਸਤਿਗੁਰੂ ਪਾਤਸ਼ਾਹ ਜੀਆਂ ਨੂੰ ਅਸੀਂ ਨਮਸਕਾਰਾਂ ਕਰਨੀਆਂ ਕਰਦੇ ਹਾਂ, ਆਦੇਸ਼ ਕਰਨਾ ਕਰਦੇ ਹਾਂ। ਸੋ ਅੱਗੋਂ ਆਪਣੇ ਛੰਤ ਦੇ ਦੂਸਰੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ ਸੁਣ ਸੱਜਣ ਜੀ ਮੈਂਡੜ ਮੀਤਾ ਰਾਮ, ਗੁਰ ਮੰਤਰ ਸ਼ਬਦ ਸਚ ਦੀਤਾ ਰਾਮ। ਸੁਣ ਸੱਜਣ ਜੀ ਮੈਂਡੜੇ ਮੀਤਾ ਰਾਮ, ਹੇ ਸਾਡੇ ਸੱਜਣ ਜੀ ਸੁਣਨਾ ਕਰ, ਹੇ ਮੇਰੇ ਮਿੱਤਰ ਜੀ ਸੁਣਨਾ ਕਰ। ਕਹਿੰਦਾ ਗੁਰ ਮੰਤਰ ਸ਼ਬਦ ਸੱਚ ਦੀਤਾ ਰਾਮ। ਗੁਰ ਮੰਤਰ ਸ਼ਬਦ ਸੱਚ, ਤੇ ਗੁਰੂ ਮਹਾਰਾਜ ਜੀਆਂ ਦੇ ਰਾਹੀਂ ਉਸ ਹਰੀ ਪਰਮੇਸ਼ਰ ਜੀ ਨੇ ਸਾਨੂੰ ਸੱਚਾ ਸ਼ਬਦ ਰੂਪੀ ਮੰਤਰ ਦੇਣਾ ਕੀਤਾ ਹੈ, ਬਖਸ਼ਿਆ ਹੈ। ਹੇ ਰਾਮ ਜੀ। ਕਹਿੰਦੇ ਸੱਚ ਸ਼ਬਦ ਧਿਆਇਆ ਮੰਗਲ ਗਾਇਆ ਚੂਕੇ ਮਨਹੁ ਅਦੇਸਾ। ਸੋ ਪ੍ਰਭ ਪਾਇਆ ਕਤਹਿ ਨਾ ਜਾਇਆ ਸਦਾ ਸਦਾ ਸੰਗ ਬੈਸਾ। ਸੱਚ ਸ਼ਬਦ ਧਿਆਇਆ ਮੰਗਲ ਗਾਇਆ, ਉਹ ਸੱਚੇ ਪਰਮੇਸ਼ਰ ਜੀ ਦੇ ਸੱਚੇ ਸ਼ਬਦ ਨੂੰ ਧਿਆਉਣਾ ਕੀਤਾ ਹੈ। ਮੰਗਲ ਗਾਇਆ, ਉਸ ਹਰੀ ਪਰਮੇਸ਼ਰ ਜੀ ਦੀ ਉਸਤਤੀ ਦਾ ਗੀਤ ਗਾਉਣਾ ਕੀਤਾ ਹੈ, ਵਡਿਆਈ ਦਾ ਗੀਤ ਗਾਉਣਾ ਕੀਤਾ ਹੈ। ਔਰ ਮਹਾਰਾਜ ਕਹਿੰਦੇ ਚੂਕੇ ਮਨਹੁ ਅਦੇਸਾ, ਤੇ ਸਾਡੇ ਮਨ ਤੋਂ ਜਿੰਨੇ ਵੀ ਅੰਦੇਸ਼ੇ ਸਨ, ਝੋਰੇ ਸਨ, ਤੋਖਲੇ ਸਨ, ਫਿਕਰ ਸਨ, ਉਹ ਚੁੱਕੇ ਗਏ, ਉਹ ਨਾਸ਼ ਹੋ ਗਏ। ਕਹਿੰਦੇ ਸੋ ਪ੍ਰਭ ਪਾਇਆ ਕਤਹਿ ਨਾ ਜਾਇਆ ਸਦਾ ਸਦਾ ਸੰਗ ਬੈਸਾ। ਤੇ ਉਸ ਪ੍ਰਭੂ ਨੂੰ, ਮਾਲਕ ਨੂੰ, ਸੁਆਮੀ ਨੂੰ ਪਾਉਣਾ ਕੀਤਾ ਹੈ ਜਿਹੜਾ ਕਿਤੇ ਨਹੀਂ ਜਾਂਦਾ ਛੱਡ ਕੇ। ਕਹਿੰਦੇ ਸਦਾ ਸਦਾ ਸੰਗ ਬੈਸਾ, ਤੇ ਸਦਾ ਸਦਾ ਅੰਗ ਸੰਗ ਹੀ ਰਹਿੰਦਾ, ਨਾਲ ਹੀ ਬੈਠਾ ਰਹਿੰਦਾ ਹੈ, ਜਿਹੜਾ ਟਿਕਿਆ ਰਹਿੰਦਾ ਹੈ। ਕਹਿੰਦੇ ਪ੍ਰਭ ਜੀ ਭਾਣਾ ਸੱਚਾ ਮਾਣਾ, ਪ੍ਰਭ ਹਰ ਧਨ ਸਹਜੈ ਦੀਤਾ।
ਕਹੁ ਨਾਨਕ ਤਿਸ ਜਨ ਬਲਿਹਾਰੀ ਤੇਰਾ ਦਾਨ ਸਭਨੀ ਹੈ ਲੀਤਾ। ਪ੍ਰਭ ਜੀ ਭਾਣਾ ਸੱਚਾ ਮਾਣਾ। ਜਿਨ੍ਹਾਂ ਵੀ ਗੁਰਮੁਖਾਂ ਗੁਰੂ ਪਿਆਰਿਆਂ ਨੂੰ ਪ੍ਰਭੂ ਜੀ ਦਾ ਭਾਣਾ ਭਾ ਗਿਆ, ਚੰਗਾ ਲੱਗ ਗਿਆ, ਸੱਚਾ ਮਾਣਾ, ਉਹਨਾਂ ਨੇ ਸੱਚੇ ਪਰਮੇਸ਼ਰ ਜੀ ਦੇ ਚਰਨਾਂ ਦੇ ਉੱਪਰ ਸੱਚਾ ਮਾਣ ਕਰਨਾ ਕੀਤਾ ਹੈ। ਪ੍ਰਭ ਹਰ ਧਨ ਸਹਜੇ ਦੀਤਾ, ਤੇ ਉਸ ਪ੍ਰਭੂ ਪਰਮੇਸ਼ਰ ਜੀ ਨੇ ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਨੂੰ ਸਹਿਜ ਦੇ ਦੁਆਰਾ ਹਰੀ ਧਨ ਅਥਵਾ ਨਾਮ ਧਨ ਦੇਣਾ ਕੀਤਾ ਹੈ, ਬਖਸ਼ਣਾ ਕੀਤਾ ਹੈ। ਕਹਿੰਦੇ, ਕਹੋ ਨਾਨਕ ਤਿਸ ਜਨ ਬਲਿਹਾਰੀ ਤੇਰਾ ਦਾਨ ਸਭਨੀ ਹੈ ਲੀਤਾ। ਕਹੋ ਨਾਨਕ ਤਿਸ ਜਨ ਬਲਿਹਾਰੀ। ਕਹਿਣਾ ਕਰਦੇ ਨੇ ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿ ਮੈਂ ਉਹਨਾਂ ਸਾਰੇ ਜਨਾਂ ਤੋਂ, ਹਰੀ ਦੇ ਦਾਸਾਂ ਤੋਂ ਬਲਿਹਾਰ ਜਾਂਦਾ ਹਾਂ, ਸਦਕੇ ਕੁਰਬਾਨ ਜਾਂਦਾ ਹਾਂ। ਕਿਹਨਾਂ ਤੋਂ? ਕਹਿੰਦੇ, ਤੇਰਾ ਦਾਨ ਸਭਨੀ ਹੈ ਲੀਤਾ, ਉਹਨਾਂ ਸਾਰਿਆਂ ਤੋਂ ਜਿਨ੍ਹਾਂ ਨੇ ਤੇਰਾ ਨਾਮ ਰੂਪੀ ਦਾਨ ਲੈਣਾ ਕੀਤਾ ਹੈ ਪਰਮੇਸ਼ਰ ਜੀ ਦੇ ਕੋਲੋਂ। ਸੋ ਅੱਗੋਂ ਆਪਣੇ ਛੰਤ ਦੇ ਤੀਸਰੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ, ਤਉ ਭਾਣਾ ਤਾਂ ਤ੍ਰਿਪਤ ਅਘਾਏ ਰਾਮ। ਮਨ ਥੀਆ ਠੰਡਾ ਸਭ ਤ੍ਰਿਸ਼ਨ ਬੁਝਾਏ ਰਾਮ। ਤਉ ਭਾਣਾ, ਜੇ ਤੇਰਾ ਭਾਣਾ ਹੋਵੇ, ਤੇਰੀ ਮੌਜ ਹੋਵੇ, ਤੇਰੀ ਰਜ਼ਾ ਹੋਵੇ, ਤੈਨੂੰ ਚੰਗਾ ਲੱਗਦਾ ਹੋਵੇ, ਤਾਂ ਹੀ ਮਹਾਰਾਜ ਕਹਿੰਦੇ ਤਾਂ ਤ੍ਰਿਪਤ ਅਘਾਏ ਰਾਮ, ਤਾਂ ਹੀ ਸਾਡੀ ਤ੍ਰਿਪਤੀ ਹੁੰਦੀ ਹੈ, ਤਾਂ ਹੀ ਸਾਡੀ ਅਘਾਈ ਅਰਥਾਤ ਰਜੇਵਾਂ ਹੁੰਦਾ ਹੈ। ਤਰਲ ਪਦਾਰਥ ਨੂੰ ਪੀ ਕੇ ਤ੍ਰਿਪਤੀ ਹੁੰਦੀ ਆ, ਠੋਸ ਪਦਾਰਥ ਨੂੰ ਖਾ ਕੇ ਅਘਾਈ ਅਰਥਾਤ ਰਜੇਵਾਂ ਹੁੰਦਾ ਹੈ। ਸਾਡੀਆਂ ਭੁੱਖਾਂ ਤੇਹਾਂ ਸਾਰੀਆਂ ਲਹਿ ਜਾਂਦੀਆਂ ਜੇ ਤੇਰਾ ਭਾਣਾ ਹੋਵੇ, ਤੇਰੀ ਮੌਜ ਹੋਵੇ ਤਾਂ। ਹੇ ਰਾਮ ਜੀ, ਕਹਿੰਦੇ ਮਨ ਥੀਆ ਠੰਡਾ ਸਭ ਤ੍ਰਿਸ਼ਨ ਬੁਝਾਏ ਰਾਮ। ਤੇ ਸਾਡਾ ਮਨ ਐਨ ਠੰਡਾ ਠਾਰ ਹੋ ਗਿਆ, ਠੰਡ ਪੈ ਗਈ ਸਾਡੇ ਮਨ ਦੇ ਵਿੱਚ, ਕਿਉਂਕਿ ਮਹਾਰਾਜ ਕਹਿੰਦੇ ਸਭ ਤ੍ਰਿਸ਼ਨ ਬੁਝਾਏ ਰਾਮ, ਸਾਡੇ ਅੰਦਰ ਦੀਆਂ ਸਾਰੀਆਂ ਤ੍ਰਿਸ਼ਨਾਵਾਂ, ਭੁੱਖਾਂ, ਭੜਕਣਾਵਾਂ ਬੁਝਾ ਦਿੱਤੀਆਂ ਉਸ ਰਾਮ ਜੀ ਨੇ। ਕਹਿੰਦੇ ਮਨ ਥੀਆ ਠੰਡਾ ਚੂਕੀ ਡੰਝਾ ਪਾਇਆ ਬਹੁਤ ਖਜ਼ਾਨਾ। ਸਿੱਖ ਸੇਵਕ ਸਭ ਭੁੰਚਣ ਲੱਗੇ ਹਉ ਸਤਿਗੁਰ ਕੈ ਕੁਰਬਾਨਾ। ਮਨ ਥੀਆ ਠੰਡਾ, ਸਾਡਾ ਮਨ ਐਨ ਠੰਡਾ ਠਾਰ ਹੋ ਗਿਆ, ਠੰਡ ਪੈ ਗਈ, ਸ਼ਾਂਤੀ ਵਰਤ ਗਈ। ਚੂਕੀ ਡੰਝਾ, ਤੇ ਸਾਡੇ ਅੰਦਰ ਦੀ ਡੰਝਾ ਅਰਥਾਤ ਜਿਹੜੀ ਭੜਕੀ ਹੈ ਨਾ ਭੜਕੀ, ਜਾਂ ਫਿਰ ਅੰਦਰ ਦੀ ਜਿਹੜੀ ਅੱਗ ਹੈ, ਮਹਾਰਾਜ ਕਹਿੰਦੇ ਉਹ ਚੁੱਕੀ ਗਈ, ਜਾਂਦੀ ਰਹੀ, ਨਾਸ਼ ਹੋ ਗਈ, ਮੁੱਕ ਗਈ। ਪਾਇਆ ਬਹੁਤ ਖਜ਼ਾਨਾ ਤੇ ਬਹੁਤ ਵੱਡਾ ਨਾਮ ਰੂਪੀ ਖਜ਼ਾਨਾ ਪਾਉਣਾ ਕੀਤਾ ਅਸੀਂ। ਕਹਿੰਦੇ ਸਿੱਖ ਸੇਵਕ ਸਭ ਭੁੰਚਣ ਲੱਗੇ ਹਉ ਸਤਿਗੁਰ ਕੈ ਕੁਰਬਾਨਾ।
ਤੇ ਉਹ ਹਰੀ ਪਰਮੇਸ਼ਰ ਜੀ ਦੇ, ਗੁਰੂ ਮਹਾਰਾਜ ਜੀਆਂ ਦੇ ਜਿੰਨੇ ਵੀ ਸਿੱਖ ਸੇਵਕ ਸਨ, ਉਹ ਸਾਰੇ ਦੇ ਸਾਰੇ ਹੀ ਨਾਮ ਰੂਪੀ ਖਜ਼ਾਨੇ ਨੂੰ ਭੋਗਣ ਲੱਗੇ, ਛਕਣ ਲੱਗੇ। ਹਉ ਸਤਿਗੁਰ ਕੈ ਕੁਰਬਾਨਾ, ਤੇ ਅਸੀਂ ਸਤਿਗੁਰੂ ਪਾਤਸ਼ਾਹ ਜੀਆਂ ਤੋਂ ਕੁਰਬਾਨ ਜਾਂਦੇ ਹਾਂ, ਵਾਰਨੇ ਜਾਂਦੇ ਹਾਂ, ਜਿਨ੍ਹਾਂ ਦੀ ਕਿਰਪਾ ਦੇ ਸਦਕਾ ਸਿੱਖ ਸੇਵਕ ਸਾਰੇ ਨਾਮ ਰੂਪੀ ਭੋਜਨ ਨੂੰ ਛਕਣ ਲੱਗੇ ਹਨ, ਭੋਗਣ ਲੱਗੇ ਹਨ। ਮਹਾਰਾਜ ਕਹਿੰਦੇ, ਨਿਰਭਉ ਭਏ ਖਸਮ ਰੰਗ ਰਾਤੇ, ਜਮ ਕੀ ਤ੍ਰਾਸ ਬੁਝਾਏ। ਨਾਨਕ ਦਾਸ ਸਦਾ ਸੰਗ ਸੇਵਕ, ਤੇਰੀ ਭਗਤ ਕਰਉ ਲਿਵ ਲਾਏ। ਨਿਰਭਉ ਭਏ ਖਸਮ ਰੰਗ ਰਾਤੇ, ਉਸ ਖਸਮ ਭਾਵ ਅਕਾਲ ਪੁਰਖ ਵਾਹਿਗੁਰੂ ਜੀ ਦੇ ਰੰਗ ਅਥਵਾ ਪ੍ਰੇਮ ਦੇ ਵਿੱਚ ਰੰਗੇ ਹੋਏ ਅਸੀਂ ਨਿਰਭਉ ਹੋ ਗਏ, ਨਿਡਰ ਹੋ ਗਏ, ਬੇਖੌਫ ਹੋ ਗਏ। ਜਮ ਕੀ ਤਰਾਸ ਬੁਝਾਏ, ਤੇ ਮਹਾਰਾਜ ਕਹਿੰਦੇ ਜਮਾਂ ਦਾ ਜਿਹੜੀ ਤਰਾਸ ਸੀ ਨਾ, ਡਰ ਸੀ, ਉਹ ਜਿਹੜਾ ਜਾਂਦਾ ਰਿਹਾ ਸਾਡੇ ਮਨ ਤੋਂ, ਮਿਟ ਗਿਆ ਉਹਨਾਂ ਦਾ ਜਿਹੜਾ ਤੋਖਲਾ ਸੀ ਜਾਂ ਝੋਰਾ ਸੀ ਜਮਾਂ ਦਾ। ਕਹਿੰਦੇ, ਨਾਨਕ ਦਾਸ ਸਦਾ ਸੰਗ ਸੇਵਕ, ਤੇਰੀ ਭਗਤ ਕਰਉ ਲਿਵ ਲਾਏ। ਨਾਨਕ ਦਾਸ ਸਦਾ ਸੰਗ ਸੇਵਕ। ਤੇ ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਹਰੀ ਪਰਮੇਸ਼ਰ ਜੀ, ਅਸੀਂ ਤੁਹਾਡੇ ਦਾਸ ਹਾਂ, ਸਦਾ ਹੀ ਤੁਹਾਡੇ ਅੰਗ ਸੰਗ ਰਹਿਣਾ ਕਰਦੇ ਹਾਂ, ਤੁਹਾਡੇ ਸੇਵਕ ਹਾਂ, ਤੁਹਾਡੇ ਚਾਕਰ ਹਾਂ। ਔਰ ਮਹਾਰਾਜ ਕਹਿੰਦੇ, ਤੇਰੀ ਭਗਤ ਕਰਉ ਲਿਵ ਲਾਏ, ਤੇ ਅਸੀਂ ਤੁਹਾਡੀ ਭਗਤੀ ਕਰਨੀ ਕਰਦੇ ਹਾਂ, ਤੁਹਾਡੇ ਸ਼ਬਦ ਦੇ ਵਿੱਚ ਲਿਵ ਲਾ ਕੇ, ਤੁਹਾਡੇ ਚਰਨਾਂ ਦਾ ਧਿਆਨ ਧਰ ਕੇ। ਸੋ ਅੱਗੋਂ ਅੰਤਮ ਆਪਣੇ ਛੰਤ ਦੇ ਚੌਥੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ, ਪੂਰੀ ਆਸਾ ਜੀ ਮਨਸਾ ਮੇਰੇ ਰਾਮ, ਮੋਹਿ ਨਿਰਗੁਣ ਜੀਉ ਸਭ ਗੁਣ ਤੇਰੇ ਰਾਮ। ਪੂਰੀ ਆਸਾ ਜੀ, ਹਰੀ ਪਰਮੇਸ਼ਰ ਜੀਓ, ਸਾਡੀ ਆਸ ਪੂਰੀ ਹੋ ਗਈ। ਮਨਸਾ ਮੇਰੇ ਰਾਮ, ਹੇ ਮੇਰੇ ਰਾਮ ਜੀਓ, ਸਾਡੇ ਮਨ ਦੀ ਇੱਛਾ ਵੀ ਪੂਰੀ ਹੋ ਗਈ। ਕਹਿੰਦੇ, ਮੋਹਿ ਨਿਰਗੁਣ ਜੀਉ ਸਭ ਗੁਣ ਤੇਰੇ ਰਾਮ। ਅਸੀਂ ਤੇ ਨਿਰਗੁਣਿਆਰੇ ਹਾਂ ਪਾਤਸ਼ਾਹ ਜੀ, ਔਗਣਾਂ ਦੇ ਨਾਲ ਭਰੇ ਹੋਏ ਔਗਣਿਆਰੇ ਹਾਂ। ਸਭ ਗੁਣ ਤੇਰੇ ਰਾਮ, ਤੇ ਸਾਡੇ ਪੱਲੇ ਜਿੰਨੇ ਵੀ ਗੁਣ ਨੇ ਸਾਰੇ ਤੇਰੇ ਹੀ ਨੇ ਹੇ ਰਾਮ ਜੀ। ਕਹਿੰਦੇ, ਸਭ ਗੁਣ ਤੇਰੇ ਠਾਕੁਰ ਮੇਰੇ, ਕਿਤ ਮੁਖ ਤੁਧ ਸਾਲਾਹੀ। ਗੁਣ ਅਵਗੁਣ ਮੇਰਾ ਕਿਛ ਨਾ ਵਿਚਾਰਿਆ, ਬਖਸ ਲਿਆ ਖਿਨ ਮਾਹੀ।
ਸਭ ਗੁਣ ਤੇਰੇ ਠਾਕੁਰ ਮੇਰੇ, ਹੇ ਮੇਰੇ ਠਾਕੁਰ ਜੀ, ਮੇਰੇ ਮਾਲਕ ਜੀ, ਮੇਰੇ ਸੁਆਮੀ ਜੀ, ਇਹ ਸਾਰੇ ਗੁਣ ਤੁਹਾਡੇ ਹੀ ਨੇ ਪਾਤਸ਼ਾਹ ਜੀ। ਕਿਤ ਮੁਖ ਤੁਧ ਸਾਲਾਹੀ, ਕਿਹੜੇ ਮੂੰਹ ਦੇ ਨਾਲ ਅਸੀਂ ਤੁਹਾਡੀ ਸਲੋਹਤਾ ਕਰਨੀ ਕਰੀਏ, ਤੁਹਾਡੀ ਵਡਿਆਈ ਕਰਨੀ ਕਰੀਏ। ਕਹਿੰਦਾ, ਗੁਣ ਅਵਗੁਣ ਮੇਰਾ ਕਿਛ ਨਾ ਵਿਚਾਰਿਆ, ਬਖਸ ਲੀਆ ਖਿਨ ਮਾਹੀ। ਗੁਣ ਅਵਗੁਣ ਮੇਰਾ ਕਿਛ ਨਾ ਵਿਚਾਰਿਆ, ਮੇਰੇ ਗੁਣਾਂ ਤੇ ਔਗੁਣਾਂ ਦੀ ਕੁਝ ਵੀ ਵਿਚਾਰ ਨਾ ਕਰਨੀ ਕੀਤੀ ਉਸ ਹਰੀ ਪਰਮੇਸ਼ਰ ਜੀ ਨੇ, ਗੁਰੂ ਮਹਾਰਾਜ ਜੀਆਂ ਨੇ। ਕਹਿੰਦਾ, ਬਖਸ ਲੀਆ ਖਿਨ ਮਾਹੀ, ਤੇ ਸਾਡੇ ਔਗੁਣਾਂ ਤੇ ਲੀਕ ਫੇਰ ਕੇ ਇੱਕ ਖਿਣ ਦੇ ਵਿੱਚ, ਇੱਕ ਅੱਖ ਪਲਕਾਰੇ ਦੇ ਵਿੱਚ ਹੀ ਮਹਾਰਾਜ ਜੀ ਨੇ ਸਾਨੂੰ ਬਖਸ਼ ਲਿਆ। ਕਹਿੰਦਾ, ਨੌ ਨਿਧ ਪਾਈ ਵੱਜੀ ਵਾਧਾਈ, ਵਾਜੇ ਅਨਹਦ ਤੂਰੇ। ਕਹੋ ਨਾਨਕ ਮੈਂ ਵਰ ਘਰ ਪਾਇਆ, ਮੇਰੇ ਲਾਥੇ ਜੀ ਸਗਲ ਵਿਸੂਰੇ। ਨੌ ਨਿਧ ਪਾਈ, ਨੌ ਖਜ਼ਾਨਿਆਂ ਨੂੰ ਪਾਉਣਾ ਕੀਤਾ, ਨਾਮ ਰੂਪੀ ਨੌ ਖਜ਼ਾਨੇ ਪਾਏ ਹਨ। ਵੱਜੀ ਵਾਧਾਈ, ਤੇ ਸਾਡੇ ਮਨ ਦੇ ਵਿੱਚ ਵਧਾਈਆਂ ਵੱਜੀਆਂ ਨੇ। ਕਹਿੰਦੇ, ਵਾਜੇ ਅਨਹਦ ਤੂਰੇ, ਤੇ ਸਾਡੇ ਅੰਦਰ ਅੰਤਸ਼ਕਰਨ ਰੂਪੀ ਘਰ ਦੇ ਵਿੱਚ ਅਨਹਦ ਨਾਦ ਵੱਜੇ ਨੇ। ਕਹਿੰਦੇ, ਕਹੋ ਨਾਨਕ ਮੈਂ ਵਰ ਘਰ ਪਾਇਆ, ਮੇਰੇ ਲਾਥੇ ਜੀ ਸਗਲ ਵਿਸੂਰੇ। ਕਹਿੰਦੇ ਨੇ ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿ ਮੈਂ ਹਿਰਦੇ ਰੂਪੀ ਘਰ ਅਥਵਾ ਹਰੀ ਰੂਪੀ ਵਰ ਨੂੰ ਪਾਉਣਾ ਕੀਤਾ ਹੈ। ਤੇ ਇਸ ਤਰ੍ਹਾਂ ਮਹਾਰਾਜ ਕਹਿੰਦੇ, ਮੇਰੇ ਲਾਥੇ ਜੀ ਸਗਲ ਵਿਸੂਰੇ, ਮੇਰੇ ਸਾਰੇ ਵਿਸੂਰੇ ਲਹਿ ਗਏ, ਮੇਰੇ ਸਾਰੇ ਝੋਰੇ ਲਹਿ ਗਏ, ਮੇਰੇ ਤੋਖਲੇ ਲਹਿ ਗਏ। ਸੋ ਮਹਾਰਾਜ ਕਹਿੰਦੇ, ਨੌ ਨਿਧ ਪਾਈ ਵੱਜੀ ਵਾਧਾਈ, ਵਾਜੇ ਅਨਹਦ ਤੂਰੇ। ਕਹੋ ਨਾਨਕ ਮੈਂ ਵਰ ਘਰ ਪਾਇਆ, ਮੇਰੇ ਲਾਥੇ ਜੀ ਸਗਲ ਵਿਸੂਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।